Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਸਲਵਾਰ ਦੇ ਪੌਂਚੇ ਤੇ ਡਿਜ਼ਾਈਨ ਕਰਾਂਗੇ ਵੀ ਆਪਾਂ ਉਹ ਕਰਾਂਗੇ ਡਿਜ਼ਾਈਨ। ਆਪਾਂ ਜਿਹੜੇ ਆਪਣੇ ਸੂਟ ਦੇ ਨਾਲ ਨਾ ਆਪਣਾ ਜਿਹੜਾ ਸੂਟ ਹੈਗਾ, ਕੁੜਤੀ ਹੈਗੀ ਯਾਨੀ ਕਿ ਉਹਦੇ ਤੇ ਸਾਰੀ ਤੇ ਆਹ ਵਾਲਾ ਵਰਕ ਹੈਗਾ। ਤੇ ਇਹ ਵਾਲੀ ਨਾ ਆਪਾਂ ਵੀ ਯਾਨੀ ਕਿ ਆਪਾਂ ਵਰਕ ਵਾਲੀ ਉਹਦੇ ਚੋਂ ਪੱਟੀ ਕੱਢ ਲਈ ਸੀ। ਇਹ ਵੈਸੇ ਆਸਾਨੀ ਨਾਲ ਹਰ ਇੱਕ ਦੇ ਵੀ ਯਾਨੀ ਕਿ ਸੂਟ ਦੇ ਵਿੱਚੋਂ ਨਿਕਲ ਸਕਦੀ ਹੈ। ਕਈ ਵਾਰ ਜੇ ਚੌੜਾਈ ਦੇ ਵਿੱਚ ਆਪਣਾ ਘੇਰਾ ਪੂਰਾ ਗਾ ਤਾਂ ਉਹਦੀ ਲੰਬਾਈ ਦੇ ਵਿੱਚੋਂ ਨਿਕਲ ਆਉਂਦਾ ਕੱਪੜਾ। ਥੋੜ੍ਹਾ ਬਹੁਤਾ ਕੱਪੜਾ ਤਾਂ ਆਪਣਾ ਬਚ ਹੀ ਜਾਂਦਾ ਗਾ ਵਰਕ ਵਾਲਾ, ਤੇ ਉਹੀ ਵਰਕ ਵਾਲਾ ਕੱਪੜਾ ਜਿਹੜਾ ਆਪਣਾ ਬਚਿਆ ਗਾ ਤੇ ਇਹਨੂੰ ਹੀ ਆਪਾਂ ਲੈਤਾ। ਆਪਣੀ ਯਾਨੀ ਕਿ ਜਿਹੜੀ ਕੁੜਤੀ ਹੈ ਉਹਦੇ ਵਿਚਕਾਰ ਆਹ ਵਾਲਾ ਡਿਜ਼ਾਈਨ ਹੈਗਾ ਤੇ ਸਾਈਡਾਂ ਤੇ ਇਸ ਤਰ੍ਹਾਂ ਫਲਾਵਰ ਨੇ ਦੋਨੋਂ ਸਾਈਡ ਆ ਦੇਖੋ ਜੀ। ਤੇ ਇਸ ਤਰ੍ਹਾਂ ਹੀ ਆਪਾਂ ਇਹ ਯਾਨੀ ਕਿ ਉਸ ਤਰ੍ਹਾਂ ਹੀ ਕੱਟ ਲਈ ਜਿਵੇਂ ਆਪਣੀ ਕੁੜਤੀ ਹੈਗੀ, ਉਸ ਤਰ੍ਹਾਂ ਹੀ ਇਹ ਆਪਾਂ ਕੱਪੜਾ ਕੱਟਿਆ ਗਾ। ਤੇ ਕੱਟ ਕੇ ਤੇ ਇਹ ਆਪਾਂ ਨਾ ਲਿਆ ਗਾ ਪੌਂਚੇ ਦੀ ਲੰਬਾਈ ਦੇ, ਜਿੰਨਾ ਆਪਣਾ ਪੌਂਚਾ ਚੌੜਾ ਹੈਗਾ ਓਨਾ ਹੀ ਇਸ ਤਰ੍ਹਾਂ ਲਿਆ ਗਾ। ਦੇਖੋ, ਓਨਾ ਆਪਾਂ ਮਿਣ ਕੇ ਲਿਆ ਗਾ। ਇਹ ਥੋੜ੍ਹਾ ਜਿਹਾ ਆਪਾਂ 2 ਇੰਚ ਕ 1.5 ਇੰਚ ਵੱਧ ਲਿੱਤਾ। ਤੇ ਹੁਣ ਆਪਾਂ ਬੁਕਰਮ ਲੈ ਲਾਂਗੇ ਆਹ ਵਾਲੀ। ਬੁਕਰਮ ਤੁਸੀਂ ਚੌੜੀ ਵੀ ਲੈ ਸਕਦੇ ਹੋ ਤੇ ਘੱਟ ਲੈ ਸਕਦੇ ਹੋ, ਉਹ ਤੁਹਾਡੀ ਇੱਛਾ ਹੈਗੀ ਵੀ ਤੁਸੀਂ ਵੱਧ ਚੌੜੀ ਲੈਣੀ ਹੈ ਜਾਂ ਘੱਟ ਲੈਣੀ ਹੈਗੀ। ਆਪਾਂ ਆਹ ਵਾਲੀ ਬੁਕਰਮ ਲਈ ਹੈਗੀ। ਤੇ ਇਹਨੂੰ ਨਾ ਆਪਾਂ ਜਿਹੜੇ ਆਹ ਕੱਪੜਾ ਗਾ ਇਹਦਾ ਪਹਿਲਾਂ ਆਪਾਂ ਅੱਧ ਕਰ ਲਾਂਗੇ ਇਸ ਤਰ੍ਹਾਂ। ਅੱਧ ਕਰਕੇ ਤੇ ਇਹਨੂੰ ਵਿਚਕਾਰੋਂ ਕੱਟ ਲਾਂਗੇ। ਕੱਟ ਕੇ ਤੇ ਇਹਨੂੰ ਨਾ ਆਪਾਂ ਜਿਹੜੀ ਆਹ ਵਾਲੀ ਬੁਕਰਮ ਹੈ ਇਹਦੇ ਨਾਲ ਆਪਣਾ ਪ੍ਰੈਸ ਨਾਲ ਚਿਪਕੇ ਲੈਣੇ ਆ। ਤੇ ਫਿਰ ਤੁਹਾਨੂੰ ਅੱਗੇ ਦਿਖਾਉਣੀ ਹੈ ਜੀ। ਆ ਦੇਖੋ ਜੀ, ਆਪਾਂ ਪ੍ਰੈਸ ਦੇ ਨਾਲ ਇਹਨੂੰ ਬੁਕਰਮ ਇਹਦੇ ਨਾਲ ਚਿਪਕੇ ਲਿਆ। ਹੁਣ ਆਪਾਂ ਸਾਈਡਾਂ ਤੋਂ ਇਹਨੂੰ ਕਰ ਲਾਂਗੇ ਇਸ ਤਰ੍ਹਾਂ ਫੋਲਡ ਦੋਨਾਂ ਪੌਂਚਿਆਂ ਦੀ ਬੁਕਰਮ ਨਹੀਂ, ਜਿਵੇਂ ਆਪਾਂ ਪਹਿਲਾਂ ਪੌਂਚੇ ਨੂੰ ਉਹ ਕਰਦੇ ਹਾਂ। ਦੋਨਾਂ ਪੌਂਚੇ ਤੇ ਇਸ ਤਰ੍ਹਾਂ ਸੀਨ ਲਾ ਲੈਣੀ ਹੈ, ਫਿਰ ਤੁਹਾਨੂੰ ਦਿਖਾਉਣੇ ਅੱਗੇ। ਆਪਣੀ ਆ ਨਾ ਲਾਈਨਿੰਗ ਵਾਲੀ ਸਲਵਾਰ ਹੈ ਜੀ, ਇਹਦਾ ਆਪਣਾ ਉਲਟਾ ਪਾਸਾ ਦੇਖੋ ਕਰ ਲਿਆ ਜੀ ਉੱਪਰ, ਇਹਦੇ ਨੀਚੇ ਆਪਾਂ ਟਾਪਟਾ ਲਾਇਆ ਹੈਗਾ ਤੇ ਸਿੱਧਾ ਪਾਸਾ ਕਰ ਲਿਆ ਨੀਚੇ। ਤੇ ਹੁਣ ਨਾ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਇਹਦੇ ਉੱਪਰ ਥੋੜੀ ਜਿਹੀ ਆਪਾਂ ਜਿੰਨੀ ਕੁ ਵੱਧ ਰੱਖੀਏ, ਤੇ ਇਹਦੇ ਨਾਲ ਬਿਲਕੁਲ ਸਿਰੇ ਸਿਰੇ ਤੇ ਇਸ ਤਰ੍ਹਾਂ ਸੀਨ ਲਾ ਲਾਂਗੇ। ਉਲਟੇ ਪਾਸੇ ਰੱਖ ਕੇ ਇਹਨੂੰ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਇਸ ਤਰ੍ਹਾਂ ਫੋਲਡ ਕਰ ਲਾਂਗੇ ਉੱਪਰ ਨੂੰ, ਤੇ ਇੱਕ ਕਸੀਨੇ ਦੇ ਬਿਲਕੁਲ ਜਮਾ ਸਿਰੇ ਤੇ ਲਾ ਲਾਂਗੇ।
ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰ ਲਾਂਗੇ ਨੀਚੇ। ਦੇਖੋ ਜੀ, ਆਪਾਂ ਇੱਕ ਸੀਨ ਲਾ ਲਈ। ਹੁਣ ਇਹਨੂੰ ਨਾ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਬਿਲਕੁਲ ਉਹ ਕਰਕੇ ਇੱਧਰ ਘੁਮਾ ਲੈਣੀ ਆਪਾਂ ਸਲਵਾਰ ਨੂੰ, ਤੇ ਇਸ ਤਰ੍ਹਾਂ ਰੱਖ ਕੇ ਨਾ ਇਹਦੇ ਬਿਲਕੁਲ ਸਿਰੇ ਦੇ ਉੱਤੇ ਫੇਰ ਸੀਨ ਲਾਉਣੇ ਆ, ਇਸ ਤਰ੍ਹਾਂ ਰੱਖ ਕੇ। ਜਮਾ ਸਿਰੇ ਸਿਰੇ ਦੇ ਉੱਤੇ ਸੀਨ ਲਾ ਲਾਂਗੇ। ਇਸ ਤਰ੍ਹਾਂ ਹੀ ਆਪਾਂ ਦੂਜਾ ਪੌਂਚਾ ਰੈਡੀ ਕਰ ਲੈਂਦੇ ਹਾਂ, ਤਿਆਰ ਕਰ ਲੈਂਦੇ ਹਾਂ। ਜਿਹੜੀ ਆਹ ਐਕਸਟਰਾ ਹੋ ਗਈ, ਇਹ ਆਪਾਂ ਕੱਟ ਲਾਂਗੇ ਕੈਂਚੀ ਦੇ ਨਾਲ ਦੋਨੋਂ ਸਾਈਡ ਹੀ। ਤੇ ਆਹ ਦੇਖੋ ਜੀ, ਆਪਾਂ ਹੋ ਗਿਆ। ਵਿੱਚ ਹੋ ਸਕਦਾ ਵੀ ਤੁਸੀਂ ਇੱਕ ਦੋ ਆਪਾਂ ਸੀਣਾ ਹੋਰ ਲਾ ਸਕਦੇ ਆ, ਪਰ ਨਹੀਂ, ਆਪਾਂ ਨਹੀਂ ਲਾਉਂਦੇ, ਇਹ ਤੇ ਵਰਕ ਹੈਗਾ। ਤੇ ਤੁਸੀਂ ਇੰਨਾ ਜ਼ਰੂਰ ਰੱਖਣਾ, ਜਿਹੜਾ ਆਪਣਾ ਵਰਕ ਜਿਵੇਂ ਇਹਦੀ ਨੀਚੇ ਫਲਾਵਰ ਨੇ, ਇਹਦੀਆਂ ਪੱਤੀਆਂ ਆਪਾਂ ਤਾਂ ਕੀਤੀਆਂ ਨੇ, ਇਸ ਤਰ੍ਹਾਂ ਹੀ ਤੁਸੀਂ ਵੀ ਇੰਨਾ ਕੁ ਜ਼ਰੂਰ ਖਿਆਲ ਰੱਖਣਾ ਵੀ ਤੁਹਾਡੇ ਕਿਵੇਂ ਦਾ ਵੀ ਵਰਕ ਹੈਗਾ, ਜਿਸ ਹਿਸਾਬ ਦੇ ਨਾਲ ਉਹ ਕਮੀਜ਼ ਦੇ ਵਿੱਚ ਹੈਗਾ, ਸ਼ਰਟ ਵੀ ਯਾਨੀ ਕਿ ਕੁੜਤੀ ਦੇ ਵਿੱਚ ਆ ਤੁਹਾਡੀ 'ਚ, ਉਸ ਤਰ੍ਹਾਂ ਹੀ ਯਾਨੀ ਕਿ ਤੁਸੀਂ ਉਸ ਵਰਕ ਨੂੰ ਉੱਪਰ ਨੂੰ ਯਾਨੀ ਕਿ ਉਹ ਕਰਕੇ ਤੇ ਪੌਂਚੇ ਤੇ ਡਿਜ਼ਾਈਨ ਕਰ ਸਕਦੇ ਹੋਗੇ। ਤੇ ਦੇਖੋ ਆਪਣਾ ਪੌਂਚੇ ਤੇ ਕਿੰਨਾ ਸੋਹਣਾ ਇਹ ਡਿਜ਼ਾਈਨ ਹੋ ਗਿਆ। ਆ ਦੇਖੋ ਜੀ, ਆਪਾਂ ਦੋਨੋਂ ਪੌਂਚੇ ਰੈਡੀ ਕਰ ਲਏ ਸਲਵਾਰ ਦੇ, ਤੇ ਕਿੰਨੇ ਸੋਹਣਾ ਲੱਗਦਾ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਵੀ ਆਪਦੇ ਸੂਟ, ਤੁਹਾਡਾ ਵੀ ਕੋਈ ਵਰਕ ਵਾਲਾ ਸੂਟ ਹੁੰਦਾ ਤੇ ਉਹਨੂੰ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋਗੇ, ਨਾਲੇ ਆਪਣਾ ਸੂਟ ਜ਼ਿਆਦਾ ਫੈਂਸੀ ਬਣ ਜਾਂਦਾ। ਤੇ ਇਸ ਤਰ੍ਹਾਂ ਆਪਾਂ ਇੱਥੇ ਉੱਪਰ ਰੱਖ ਕੇ ਵੀ ਆਪਾਂ ਡਿਜ਼ਾਈਨ ਕਰ ਸਕਦੇ ਸੀਗੇ, ਪਰ ਆਪਾਂ ਇਹਨਾਂ ਦੇ ਯਾਨੀ ਕਿ ਪਹਿਲਾਂ ਵੀ ਇੱਕ ਇਹਨਾਂ ਦੇ ਦੋ ਸੂਟ ਸੀ ਆਪਣੇ ਕੋਲੇ, ਪਹਿਲਾਂ ਵਾਲੇ ਸੂਟ ਤੇ ਆਪਾਂ ਇੱਥੇ ਰੱਖ ਕੇ ਪੌਂਚੇ ਤੇ ਜੇ ਡਿਜ਼ਾਈਨ ਕੀਤਾ ਸੀਗਾ। ਹੁਣ ਆਪਾਂ ਵੀ ਆਪਾਂ ਨੂੰ ਐਸੀ ਵੀ ਸੇਮ ਡਿਜ਼ਾਈਨ ਨਾ ਹੋ ਜੇ, ਇਸ ਲਈ ਆਪਾਂ ਇਕੱਲੇ ਪੌਂਚਿਆਂ ਦੇ ਉੱਪਰ ਲਾਤਾ। ਤੇ ਇਕੱਲੇ ਪੌਂਚਿਆਂ ਤੋਂ ਇਲਾਵਾ ਵੀ ਤੁਹਾਨੂੰ ਦੱਸਿਆ ਗਿਆ, ਆਪਾਂ ਇੱਥੇ ਵੀ ਕੱਟ ਕੇ ਲਾ ਸਕਦੇ ਹਾਂਗੇ ਉੱਪਰ ਇੱਥੇ ਇਹਨੂੰ, ਇਹ ਵਾਲੀ ਕੱਪੜੇ ਨੂੰ ਜਾਂ ਲੀਰ ਇਹਦੀ ਜਿਹੜੀ ਵਰਕ ਵਾਲੀ ਹੈਗੀ। ਤੇ ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਤੇ thank you so much, bye bye.